ਉਹ ਕਹਾਵਤ ਹੈ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨਾ ਪੱਥਰਾਂ ਦਾ ਅੱਜ ਹੀ ਇਹ ਇੱਕ ਖਬਰ ਸੁਲੰਦਰ ਤੋਂ ਸਾਹਮਣੇ ਆਈ ਹੈ ਜਿੱਥੇ ਇੱਕ ਔਰਤ ਨੇ ਆਪਣੀ ਬੇਟੀ ਸਮੇਤ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ ਕਿਉਂਕਿ ਛੋਟੀ ਉਮਰ 'ਚ ਵਿਆਹ ਹੋਣ ਕਾਰਨ ਉਹ ਆਪਣੀ ਪੜ੍ਹਾਈ ਪੂਰੀ ਨਹੀਂ ਕਰ ਸਕੀ ਔਰਤ ਦੀ ਬੇਟੀ ਬਚਪਨ ਤੋਂ ਹੀ ਬਲਾਈਂਡਨੈਸ ਸੀ ਇਸ ਤੋਂ ਬਾਅਦ ਵੀ ਮੈਲਾ ਨੇ ਹਿੰਮਤ ਨਹੀਂ ਹਾਰੀ ਆ ਪ੍ਰੀਤੀ ਦੀ ਪੜ੍ਹਾਈ ਪੂਰੀ ਕਰਨ ਲਈ ਮਨਪ੍ਰੀਤ ਕੋਰ ਨੇ ਦੱਸਿਆ ਕਿ ਉਸ ਦਾ ਵਿਆਹ 18 ਸਾਲ ਦੀ ਉਮਰ ਵਿੱਚ ਹੋਇਆ ਸੀ ਜਿਸ ਕਾਰਨ ਉਹ ਆਪਣੀ ਉਮਰ ਦੇ ਸਿਵਾ ਨਾਲ ਪੜ੍ਹਾਈ ਨਹੀਂ ਕਰ ਸਕੀ ਪਰ ਜਦੋਂ ਤੀ ਗੁਲੀਨ ਕੋਰ ਨੇ ਲਾਇਪੁਰ ਖਾਲਸਾ ਕਾਲਜ ਫਾਰ ਊਮੈਨ ਸੁਲੰਦਰ ਵਿੱਚ ਹਿਊਮਨਿਟੀਜ਼ ਸਟਰੀਮ ਵਿੱਚ ਦਾਖਲਾ ਲਿਆ ਤਾਂ ਮਨਪ੍ਰੀਤ ਦੇ ਮਨ ਵਿੱਚ ਵੀ ਪੜ੍ਹਾਈ ਪੂਰੀ ਕਰਨ ਦੀ ਛਾ ਪੈਦਾ ਹੋ ਗਈ ਦੋਵੇਂ ਮਾਂ ਤੀ ਨੇ ਇਕੱਠੇ ਕਾਲਜ ਵਿੱਚ ਦਾਖਲਾ ਲਿਆ ਅਤੇ ਡਿਗਰੀ ਹਾਸਲ ਕੀਤੀ ਮਨਪ੍ਰੀਤ ਦਾ ਪਤੀ ਸੁਖਵਿੰਦਰ ਸਿੰਘ ਪੇਂਟ ਦੇ ਕਾਰੋਬਾਰ ਨਾਲ ਜੁੜਿਆ ਹੋਇਆ ਹੈ ਮਨਪ੍ਰੀਤ ਨੇ ਕਿਹਾ ਕਿ ਜੇਕਰ ਗੁਲੀਨ ਦੇ ਪਿਤਾ ਨੇ ਹੌਸਲਾ ਨਾ ਦਿੱਤਾ ਹੁੰਦਾ ਤਾਂ ਮੇਰੇ ਲਈ ਇਹ ਸਭ ਮੁਸ਼ਕਲ ਹੋ ਜਾਣਾ ਸੀ ਮੈਂ ਪਹਿਲੇ ਸਾਲ ਤੋਂ ਬਾਅਦ ਹੀ ਪੜ੍ਹਾਈ ਛੱਡ ਦਿੱਤੀ ਹੋਵੇਗੀ ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਇਸ ਉਮਰ ਵਿੱਚ ਪੜ੍ਹਾਈ ਵਿੱਚ ਇੰਨੀਆਂ ਮੁਸ਼ਕਲਾਂ ਆ ਸਕਦੀਆਂ ਹਨ ਪਰ ਉਸਨੇ ਮੈਨੂੰ ਹਮੇਸ਼ਾ ਹੌਸਲਾ ਦਿੱਤਾ ਅਤੇ ਮੈਂ ਡਿਗਰੀ ਹਾਸਲ ਕੀਤੀ ਮਨਪ੍ਰੀਤ ਨੇ ਕਿਹਾ ਆਡੀਓ ਰਿਕਾਰਡ ਕਰਕੇ ਗੁਲੀ ਨੂੰ ਦੇਣਾ ਕੋਈ ਵੱਡਾ ਕੰਮ ਨਹੀਂ ਸੀ ਗੁਰਲੀਨ ਦੇ ਪਿਤਾ ਸੁਖਵਿੰਦਰ ਅਰੋੜਾ ਨੇ ਕਿਹਾ ਮੈਨੂੰ ਖੁਸ਼ੀ ਹੈ ਕਿ ਮੇਰੀ ਪਤਨੀ ਅਤੇ ਬੇਟੀ ਇਕੱਠੇ ਡਿਗਰੀਆਂ ਕਰ ਰਹੀਆਂ ਸੁਖਵਿੰਦਰ ਨੇ ਕਿਹਾ ਬੇਟੀ ਗੁਲੀਨ ਸਿਵਲ ਸਰਵਿਸ ਦੀ ਤਿਆਰੀ ਕਰ ਰਹੀ ਹੈ ਉਸ ਦੀ ਕੋਚਿੰਗ ਆਨਲਾਈਨ ਚੱਲ ਰਹੀ ਹੈ ਆਪਣੀ ਮਾਂ ਨਾਲ ਡਿਗਰੀ ਪੂਰੀ ਕਰਨ ਤੋਂ ਬਾਅਦ ਗੁਲੀ ਨੇ ਦੱਸਿਆ ਕਿ ਉਹ ਸਿਵਲ ਸਰਵਿਸ ਚ ਸ਼ਾਮਲ ਹੋਣਾ ਚਾਹੁੰਦੀ ਹੈ ਉਨਾ ਨੇ ਕਿਹਾ ਕਿ ਅਸੀਂ ਦੋਵੇਂ ਦੋ ਸਾਂਝੇ ਵਿਸ਼ੇ ਤੇ ਆਸਤੇ ਰਾਜਨੀਤੀ ਸ਼ਾਸਤਰ ਜੁਨੇ ਗੁੱਲੀ ਨੇ ਕਿਹਾ ਮੈਂ ਸ਼ੁਰੂ ਤੋਂ ਹੀ ਆਪਣੀ ਮਾਦੀ ਆਵਾਜ਼ ਵਿੱਚ ਰਿਕਾਰਡ ਕੀਤੇ ਚੈਪਟਰ ਸੁਨੇ ਹਨ ਜਿਸ ਨਾਲ ਮੇਰੀ ਪੜਾਈ ਹੋਈ ਹੈ ਇੱਕ ਇਕੱਠੇ ਸਪਨਾ ਨਰੰਗ ਦਾ ਵੱਡਾ ਸੁਨਹਿਤਾ ਇਹਦਾ ਕਿ ਵੀ ਪੂਰੀ ਜਨਨੀ ਪਹਿਲਾਂ ਤਾਂ ਜਨਨੀ ਬਾਰੇ ਸੁਣ ਜਨਨੀ ਥੋੜੀ ਔਖੀ ਸੀ ਕਿਉਂਕਿ ਇਹ ਸੇ ਜਾ ਕੇ ਲਿਖਣਾ ਲਰਨ ਕਰਨਾ ਉਹਨੂੰ ਗ੍ਰੈਬ ਕਰਨਾ ਤੋਂ ਔਖਾ ਕੰਮ ਸੀਗਾ ਹੋਲੀ-ਹੋਲੀ ਜਿਵੇਂ ਇਹਦੇ ਨਾਲ ਇਹਨੂੰ ਕਰਾਂਦੇ ਕਰਾਂਦੇ ਮੈਨੂੰ ਵੀ ਥੋੜੀ ਜਿਹੀ ਹਿੰਮਤ ਆਈ। ਇਹਦੇ ਨਾਲ-ਨਾਲ ਮੈਂ ਵੀ ਕਰ ਲਿਆ ਜਿਵੇਂ ਦੇਖੀ ਜਾਏਗੀ ਜੋ ਹੋਏਗਾ ਦੇਖਿਆ ਜਾਏਗਾ। ਬਾਕੀ ਇੱਕ ਜਿਹੜੀ ਬੇਟੀ ਨੂੰ ਪੂਲੀ ਫਰਕੇ ਸਕੂਲ ਚੱਲਦੇ ਸੀ ਉਹ ਤੁਹਾਡਾ ਹੱਥ ਫੜ ਕੇ ਤੁਹਾਨੂੰ ਕਾਲਜ ਲੈ ਗਈ। ਕਿੰਦਾ ਫੀਲ ਹੁੰਦਾ ਇਹ ਸਭ ਤੋਂ ਪਹਿਲਾਂ ਇਹਦੇ ਬਾਰੇ ਥੋੜਾ ਜਿਹਾ। ਕਤਮ ਸੋਚ ਨਹੀਂ ਸਕਦੀ ਮੈਂ ਪਰ ਇਹ ਬਹੁਤ ਔਖਾ ਸੀਗਾ ਮੇਰੇ ਵਾਸਤੇ ਪਰ ਇਹ ਕਹਿੰਦੀ ਸੀ ਨਹੀਂ ਮੰਮਾ ਨਾਲ ਕਰ ਲਓ ਮੇਰੇ। ਕੋਈ ਗੱਲ ਨਹੀਂ ਮੈਂ ਜਾਣਾ ਹੀ ਹੈ ਕਾਲਜ ਮੇਰੇ ਨਾਲ ਚੱਲ ਲੋ ਫੇਰ ਇਹਦੇ ਦੀ ਹਿੰਮਤ ਨਾਲ ਮੈਂ ਵੀ ਤੁਰ ਗਈ ਨਾਲ ਨਾਲ ਇਹ ਮੈਨੂੰ ਸ਼ੌਂਕ ਸੀਗਾ ਵੱਡਾ ਇਹ ਕਰ ਲੱਗ ਗਈ ਬੇਟੀ ਨੂੰ ਨੀਡ ਹੈ ਅਗਰ ਮੈਂ ਵੀ ਇੱਕ ਮੋਰਲ ਸਪੋਰਟ ਦੂੰਗੀ ਤਾਂ ਕਿੰਨੇ ਕਿੰਨੇ ਮੈਂ ਕਹਾ ਇੰਨਾ ਸ਼ੌਂਕ ਨਹੀਂ ਸੀ ਪਰ ਇਹਦੇ ਨਾਲ ਰਹਿ ਰਹਿ ਕੇ ਜਿਵੇਂ ਇਹਨੂੰ ਪੜਾਉਂਦੇ ਬਣਾਉਂਦੇ ਮੇਰਾ ਵੀ ਥੋੜਾ ਜਿਹਾ ਇੰਟਰਸਟ ਜਾਗਣਾ ਸ਼ੁਰੂ ਹੋਇਆ ਕਿ ਚਲ ਮੈਂ ਵੀ ਕਰ ਸਕਦੀ ਹਾਂ ਚਲ ਇਹਦੇ ਨਾਲ ਮੈਂ ਵੀ ਕਰ ਲਾਂਗੀ ਕਿ ਇਸ ਬਾਰੇ ਮੇਰੀ ਵੀ ਗ੍ਰੈਜੂਏਸ਼ਨ ਹੋ ਜਾਏਗੀ ਜਿਹੜੀ ਵਿੱਚ ਛੁੱਟ ਗਈ ਸੀ ਕਿੰਨੇ ਸਾਲ ਪਹਿਲੇ ਬੇਟੀ ਤੋ ਨੀ ਉਸਗਾ ਉਸ ਚੀਜ਼ ਨੂੰ ਪੂਰਾ ਫੈਨ ਕਰਨਾ ਬਹੁਤ ਜ਼ਿਆਦਾ ਸਟਰਗਲਿੰਗ ਸੀ ਜਦੋਂ ਇਹਨੂੰ ਮੈਂ ਪ੍ਰੈਪ ਚ ਛੱਡਣ ਜਾਂਦੀ ਸੀ ਬਸ ਤੇ ਮੈਂ ਇਹਦੇ ਨਾਲ ਜਾਂਦੀ ਸੀ ਸਵੇਰੇ ਤੇ ਬਸ ਤੇ ਹੀ ਇਹਦੇ ਨਾਲ ਵਾਪਸ ਆਂਦੀ ਸੀ ਫਿਰ ਹੌਲੀ ਹੌਲੀ ਜਿਵੇਂ ਉਹ ਮੇਰ ਵਾਲੇ ਇੱਥੇ ਲੋਕਲ ਸ਼ਿਫਟ ਕੀਤਾ ਜਦੋਂ ਉਦੋਂ ਥੋੜਾ ਟੀਚਰਜ਼ ਨਾਲ ਤੇ ਡਰਾਈਵਰਜ਼ ਨਾਲ ਥੋੜਾ ਮੈਂ ਕੀਤਾ ਸੀਗਾ ਕਿ ਜਦੋਂ ਘਰੋਂ ਨਿਕਲਦੀ ਸੀ ਤੇ ਮੈਨੂੰ ਟੀਚਰਜ਼ ਦਾ ਫੋਨ ਆ ਜਾਂਦਾ ਸੀ ਘਰੋਂ ਨਿਕਲ ਗਈ ਜਦੋਂ ਸਕੂਲ ਪਹੁੰਚਦੀ ਸੀ ਉੱਥੋਂ ਵੀ ਮੈਨੂੰ ਟੀਚਰਜ਼ ਦਾ ਫੋਨ ਆ ਜਾਂਦਾ ਸੀ ਕਿ ਹਾਂ ਪਹੁੰਚ ਗਈ ਠੀਕ ਠਾਕ ਟੈਨਸ਼ਨ ਬਹੁਤ ਹੁੰਦੀ ਸੀ ਕਿਉਂਕਿ ਉਸ ਵੇਲੇ ਬੱਸ ਟਿਕ ਕਿਉਂਕਿ ਜੋ ਮਹੌਲ ਚੱਲ ਰਿਹਾ ਸੀ ਉਸ ਕਰਕੇ ਡਰ ਲੱਗਦਾ ਸੀ ਥੋੜਾ ਜਿਹਾ ਪਰ ਹੌਲੀ ਹੌਲੀ ਸਕੂਲ ਨੇ ਬੜਾ ਸਪੋਰਟ ਕੀਤਾ ਟੀਚਰਸ ਨੇ ਵੀ ਸਭ ਨੇ ਬਹੁਤ ਜ਼ਿਆਦਾ ਕੋਈ ਔਖਾ ਟਾਈਮ ਨਹੀਂ ਆਇਆ ਕੋਈ ਟੀਮ ਦੀ ਮੈਡਮ ਕਰੇ ਦਿੱਸ ਫਿਰ ਵੀ ਆਪੇ ਤੁਸੀਂ ਇੱਕਸਾਰ ਆਪਣਾ ਪ੍ਰਪੇਅਰ ਕਰਕੇ ਜਾਣਾ ਬੇਟੀ ਨੂੰ ਤਾਂ ਕਰਾਣਾ ਕੋਈ ਫੇਰ ਹੋ ਕੇ ਜਾਣਾ ਨਹੀਂ ਉਦੋਂ ਮੇਰਾ ਬੇਟਾ ਵੀ ਛੋਟਾ ਸੀਗਾ ਨਾਲ ਨਾਲ ਉਹਨੂੰ ਵੀ ਸਕੂਲ ਭੇਜਣਾ ਸਾਰਾ ਐਨ ਨੂੰ ਵੀ ਕਾਰਖਾਨਾ ਵੀ ਬਣਾਉਣਾ ਫਿਰ ਉਹਨੂੰ ਵੀ ਛੱਡਣ ਜਾਣਾ ਲੈਣ ਜਾਣਾ ਡਿਊਟੀ ਸੀਗੀ ਪੂਰੀ ਇਹ ਦੇ ਐਗਜ਼ਾਮ ਦੀ ਤਿਆਰੀ ਵੀ ਕਰਾਨੀ ਐ ਇਹਨੂੰ ਛੱਡਣ ਜਾਣਾ ਲੈਣ ਜਾਣਾ ਮੈਂ ਉਸ ਪਹਿਲੇ ਡਰਾਈਵਿੰਗ ਬੰਦ ਕਰ ਚੁੱਕੀ ਸੀ ਇਹਦੇ ਕਰਕੇ ਮੈਂ ਡਰਾਈਵਿੰਗ ਫੇਰ ਸ਼ੁਰੂ ਕੀਤੀ ਕਿ ਇਹਨੂੰ ਛੱਡਣ ਜਾਣਾ ਵੀ ਐ ਲੈਣ ਜਾਣਾ ਵੀ ਐ ਉਹ ਫੇਰ ਬਸ ਦੇਖਤ ਨਹੀਂ ਲੱਗਦੀ অলਮੋਸਟ ਸੇਮ ਸੀ ਗਈਆਂ ਕੋਈ ਫਰਕ ਸੀ ਨਾ ਹਾਂ ਇੱਕ ਸਬਜੈਕਟ ਦਾ ਫਰਕ ਸੀ ਜਿਵੇਂ ਪੋਲਿਟੀਕਲ ਸਾਇੰਸ ਸੀ ਹਿਸਟਰੀ ਸੀ ਇਹਦੇ ਕੋਲ ਇਲੈਕਟਿਵ ਇੰਗਲਿਸ਼ ਸੀ ਮੇਰੇ ਕੋਲ ਇਲੈਕਟਿਵ ਪੰਜਾਬੀ ਸੀ ਕਿਉਂਕਿ ਮੈਨੂੰ ਥੋੜੀ ਪੰਜਾਬੀ ਜ਼ਿਆਦਾ ਈਜ਼ੀ ਲੱਗਦੀ ਸੀ ਇਸ ਕਰਕੇ ਮੈਂ ਇਲੈਕਟਿਵ ਪੰਜਾਬੀ ਲਈ ਇਹਨੂੰ ਮੈਂ ਇਲੈਕਟਿਵ ਇੰਗਲਿਸ਼ ਕਰਾਂਦੀ ਤਾ ਖੁਸ਼ੀ ਦਾ ਵਜੋਂ ਕੋ ਟਿਕਾਣਾ ਨਹੀਂ ਹੈਗਾ ਪਰ ਦੱਸ ਨਹੀਂ ਸਕਦੀ ਮੈਂ ਇਸ ਚੀਜ਼ ਨੂੰ ਕਿਉਂਕਿ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਕਰ ਪਾਉਂਗੀ ਇੱਕ ਅਦੀ ਵਾਰੀ ਮੇਰੀ ਰੀਅਪੀਅਰ ਵੀ ਮੈਂ ਦਿੱਤਾ ਇੱਕ ਵਾਰੀ ਬੜਾ ਔਖਾ ਲੱਗਦਾ ਸੀ ਪੇਪਰ ਲਿਖਣੇ ਮੈਨੂੰ ਮੇਰਾ ਕਈ ਵਾਰੇ ਹੱਥ ਇੰਨਾ ਸਟਿਫ ਹੋ ਜਾਂਦਾ ਸੀ ਕਿ ਮੇਰਾ ਘਾਰਾ ਕਿ ਉਂਗਲੀ ਨਹੀਂ ਚਲਦੀ ਸੀ ਉਸ ਵੇਲੇ ਕਿੰਨਾ ਮੇਰਾ ਕਿਤੇ ਕਿਸੇ ਨੇ ਕਿ ਮੈਨੂੰ ਵੀ ਕਹਿੰਦੇ ਆ ਕਿ ਤੈਨੂੰ ਪਾਸਟ ਦੇ ਦਿੰਦਾ ਹੋਵੇ ਤੈਨੂੰ ਨੰਬਰ ਵੀ ਘੱਟ ਆ ਰਿਹਾ ਹੈ ਇਹ ਨਹੀਂ ਪਤਾ ਜੀਦਾ ਉਹਨੂੰ ਉਹਨੂੰ ਕਿ ਤਮਿਲਿਆ ਹਾਂ ਕਹਿੰਦੀ ਸੀ ਮੈਨੂੰ ਦੇਖਦੇ ਆ ਕਿਤੇ ਜ਼ਿਆਦਾ ਆਉਂਦੇ ਨੇ ਇੱਦਾਂ ਹੈ ਗਈ ਸੀ ਚੈਲੰਜ ਸੀ ਪੂਰਾ ਪੂਰਾ ਮੈਨੂੰ ਕਰਨਾ ਨਹੀਂ ਸੀ ਉਦਾਂ ਅੱਪਾ ਨੂੰ ਪੁੱਛਣਾ ਹਾਂ ਕਿ ਮੈਂ ਕਰਾਂ ਕਿ ਕਿਸ ਤਰ੍ਹਾਂ ਮੋਡੀਰੇਟਰ ਇਹਦੀ ਮਦਰ ਨੇ ਬਹੁਤ ਸਾਧਕਤਾ ਹੈ ਅੱਪਾ ਜੀ ਜਾਨਣਾ ਚਾਹੁੰਦਾ ਕਿੰਨੀ ਕੋਪੀ ਰਹੀਗੀ ਕਿਉਂਕਿ ਚਲੋ ਮਾਦਰ ਸਾਹਿਬ ਸੀਗਾ ਪਰ ਇੱਕ ਸਪਨੇ ਵੀ ਸੀਗੇ ਤਾਂ ਇਸੇ ਥੀਵੇਂ ਸਾਰਾ ਕੁਝ ਹੋ ਗਿਆ ਨਹੀਂ ਇਹ ਸਾਰਾ ਕੁਝ ਜਿਹੜਾ ਹੋਇਆ ਉਹ ਕੱਲੀ ਮੇਰੀ ਜਰਨੀ ਨਹੀਂ ਹੈ ਇਹ ਲਾਈਕ ਪੂਰੀ ਫੈਮਿਲੀ ਸਪੋਰਟ ਤੇ ਨਾਲ ਅਦਾ ਟੀਚਰਸ ਦਾ ਜੋ ਕੰਟਰੀਬਿਊਸ਼ਨ ਹੈਗਾ ਤੇ ਸਾਇਦ ਸਪੋਰਟ ਕਰਕੇ ਹੀ ਇਹ ਸਾਰਾ ਕੁਝ ਹੋਇਆ ਹੈ ਪੋਸੀਬਲ ਤੇ ਮੇਰੀ ਜਰਨੀ ਨਾਲੋਂ ਖਾਸ ਮਦਦ ਦੀ ਜਿਹੜੀ ਅਕੰਪਲਿਸ਼ਮੈਂਟ ਉਹ ਹੈ ਮੇਰੇ ਅਕੋਰਡਿੰਗਲੀ ਕਿਉਂਕਿ ਇਹ ਸੇਜ ਜਿਹੜਾ ਇਹਨਾਂ ਨੇ ਜੋ ਕਰ ਦਿੱਤਾ ਉਹ ਅਦਰ ਟਾਈਮ ਤੇ ਕੋਈ ਨਹੀਂ ਕਰ ਸਕਦਾ ਮੇਰੇ ਅਕੋਰਡਿੰਗਲੀ ਤੇ ਅੱਜ ਕੱਲ ਦਾ ਕਿਉਂਕਿ ਜਿਆ ਯੂਥ ਹੈ ਉਹ ਵੈਸੇ ਹੀ ਸਟੱਡੀਜ਼ ਵਗੈਰਾ ਤੋਂ ਪੈਣਾ ਚਾ ਰਿਹਾ ਤੇ ਯੂਥ ਹੀ ਨਹੀਂ ਜੇ ਇੰਟਰਸਟਡ ਤੇ ਐਸਏ ਚਾਹ ਕੇ ਤੇ ਲੋਕੀ ਸੋਚ ਨਹੀਂ ਸਕਦੇ ਇਹ ਕਰਨ ਦਾ ਤੇ ਡੈਫੀਨਿਟਲੀ ਕਾਫੀ ਵਧੀਆ ਲੱਗ ਰਿਹਾ ਹੈ ਤੇ ਵਿਦਾਊਟ ਫੈਮਿਲੀ ਸਪੋਰਟ ਹੈ ਪੋਸੀਬਲ ਨਹੀਂ ਸੀ ਦਾ ਬਿਲਕੁਲ ਤੇ ਉਹਨਾਂ ਸਾਰੇ ਦਾ ਮੈਂ ਥੈਂਕਸ ਕਰਨਾ ਚਾਹੂੰਗੀ ਜਿਨ੍ਹਾਂ ਜਿਨ੍ਹਾਂ ਨੇ ਵੀ ਸਪੋਰਟ ਕੀਤਾ ਤੇ ਨਾਲੇ ਇਨਾ ਹਰਡਲਸ ਨੂੰ ਕਰਾਸ ਕਰਨ ਦੀ ਹਿੰਮਤ ਕੀਤੀ ਤੇ ਉਹਨਾਂ ਕਰਕੇ ਇਹ ਸਾਰਾ ਕੁਛ ਆਜੋ ਹੋ ਰਿਹਾ ਹੈ ਕੀ ਵੈਸਾ ਬੜਾ ਰੀਕ ਦੇਖਦੇ ਹੋ ਕੀ ਬਣਨਾ ਚਾਹੁੰਦੇ ਹੋ ਬੜਾ ਸੁਪਨੇ ਕੀ ਅ ਮੈਂ ਐਸ ਐਕਚੁਅਲੀ ਕੰਰੈਂਟਲੀ ਪੀਸੀਐਸ ਲਈ ਪ੍ਰਪੇਅਰ ਕਰ ਰਹੀ ਹਾਂ ਤੇ ਸੇਵਾ ਸਰਵਿਸ ਜਾਨਦਾ ਸ਼ੁਰੂ ਤੋਂ ਹੀ ਸੀਗਾ ਪਲਾਨ ਤੇ ਕੋਈ ਮੇਜਰ ਰੀਜ਼ਨ ਹੋਵੇ ਰੀਜ਼ਨ ਕੋਈ ਨਹੀਂ ਲੈਕ ਰੀਜ਼ਨ ਇਹ ਹੈ ਕਿ ਤੁਹਾਨੂੰ ਹੁਣ ਤੇ ਇੰਟਰਸਟ ਵੀ ਬਣ ਗਿਆ ਪਹਿਲੇ ਜਦੋਂ ਇੰਟਰਸਟ ਨਹੀਂ ਵੀ ਸੀ ਉਦੋਂ ਇਹ ਸੀ ਕਿ ਕੁਝ ਡਿਫਰੈਂਟ ਕਰਨਾ ਹੈ ਜਿਹੜਾ ਬਹੁਤ ਘੱਟ ਲੋਕ ਕਰ ਬੰਦੇ ਨੇ ਤੇ ਉਹਦੇ ਲਈ ਫਿਰ ਮੇਰੇ ਫਾਦਰ ਨੇ ਵੀ ਕਾਫੀ ਸਪੋਰਟ ਕੀਤਾ ਸੀ ਇਹੀ ਕਰਨਾ ਹੈ ਹੁਣ ਕਿ ਟ੍ਰਾਈ ਕਰਦੇ ਰਹੋ ਤੇ ਡੈਫੀਨਟਲੀ ਯੂ विल ਅਚੀਵ ਯਰ ਗੋਲ ਕਿਹਦੇ ਕਿਸ ਨੂੰ ਤੁਸੀਂ ਆਪ ਤੇ ਗ੍ਰੈਜੂਏਸ਼ਨ ਕੀਤੀ ਹੈ ਹਾਂ ਜੀ ਮੈਨੂੰ ਕਿੰਦਾ ਮੋਟੀਵੇਟ ਕੀਤਾ ਨਾਲ ਤੁਸੀਂ ਵੀ ਮੇਰੇ ਨਾਲ ਪੜੋਗੇ ਰ ਮੇਰੇ ਤੋਂ ਜ਼ਿਆਦਾ ਪਾਪਾ ਤਾਂ ਕੰਮ ਸੀ ਗਏ ਕਰਨਾ ਤੇ ਮੈਂ ਤੇ ਬਸ ਇਹਨਾਂ ਨੂੰ ਥੋੜਾ ਫੋਰਸ ਹੀ ਕੀਤਾ ਹੈ ਬਾਕੀ ਅਸਲੀ ਕੰਮ ਮੇਰੇ ਫਾਦਰ ਨੇ ਕੀਤਾ ਹੈ ਇਹ ਵਾਲਾ ਕਿ ਵੀ ਆਪ ਤੇ ਪੜਾਣਾ ਹੀ ਹੈ ਤਾਂ ਤੂੰ ਹੀ ਪੜ ਲੈ ਕਹਿੰਦੇ ਨਾਲ ਤੇ ਫਿਰ ਇਹੀ ਕਹਿੰਦੇ ਕਹਿੰਦੇ ਬਸ ਕਰਾ ਦਿੱਤਾ ਨਾ ਚੁੱਪ ਕਰ ਗਏ ਤਾਂ ਇਹ ਤਾਂ ਉਹ ਵੀ ਲੱਗੇ ਆਪਣੀ ਮਰਜ਼ੀ ਨੂੰ ਵੀ ਕਹੋ ਕਿ ਹਾਂ ਉਹ ਕਿਹਾ ਮੈਨੂੰ ਜ਼ਿਆਦਾ ਪੜ੍ਹ ਗਿਆ ਮੇਰੇ ਨਾਲ ਹੀ ਨੇ ਜੁੜ ਦਿੱਤੇ ਨਹੀਂ ਨਹੀਂ ਕੀ ਸੋਚਦੇ ਕਿਦਾਂ ਲਗਾਏ ਆ ਜੀ ਕੀ ਆ ਕਾਫੀ ਅਲੱਗ ਹੈ ਤੇ ਕਾਫੀ ਡਿਫਰੈਂਟ ਫੀਲਿੰਗ ਹੈ ਕੱਲੇ ਤੇ ਹਰ ਕੋਈ ਕਰ ਰਹੇ ਤੇ ਇਕੱਠੇ ਕਰੋ ਤੇ ਤਾਂ ਉਹ ਲੱਗੀ ਗੱਲ ਹੋ ਜਾਂਦੀ ਹੈ ਮਾਰਕਸ ਕਿੰਨਾ ਦਾ ਜਾਦਾ ਹੈ ਮਾਰਕਸ ਲਗਭਗ ਲਗਉ ਇਕੁਅਲ ਹੀ ਨੇ ਜਿਆਦਾ ਡਿਫਰੈਂਸ ਆ ਨਹੀਂ ਹੋਈ ਇਕੱਠੇ ਪੜਿਆ ਤੇ ਇਕੱਠੇ ਸਾਰਾ ਕੁਝ ਕੀਤਾ ਤੇ ਕੁਐਸਚਨ ਵੀ ਆਪਾਂ ਉਹੀ ਕਰਦੇ ਸੀ ਜਿਹੜੇ ਆਪਾਂ ਕਿਤੇ ਹੁੰਦੇ ਸੀ ਕੁਛ ਲੱਗ ਨਹੀਂ ਸੀ ਹੁੰਦਾ ਉਹੀ ਕੁਐਸਚਨ ਮੈਂ ਕਰਨੇ ਹੋਈ ਇਹਨਾਂ ਨੇ ਕਰਕੇ ਆਣੇ ਕਿਉਂਕਿ ਆਬਵੀਅਸਲੀ ਸੇਮ ਸਿਲੇਬਸ ਕਿੰਨਾ ਦੀ ਸੇਮ ਟਾਈਮ ਦਿੱਤਾ ਸੀ ਤੇ ਫਿਰ ਤਾਂ ਅਗਰ ਕਿ ਜ਼ਿਆਦਾ ਕੋਈ ਫਰਕ ਨਹੀਂ ਪਿਆ। ਜਦੋਂ ਸਟੱਡੀ ਕਰਦੇ ਸੀ ਤਾਂ ਨਹੀਂ ਸਮਝ ਕਰਦੇ ਮਾਂ ਤੇ ਪੇਸਟੜੀ ਕਰਦੇ ਆ ਜਾਂ ਅਸੇਲੀਆ ਬਣ ਕੇ ਸੜੀ ਕਰਦੇ ਆ। ਉਹ ਡਿਪੈਂਡ ਕਰਦਾ ਸੀ ਮਤਲਬ ਇੱਕ ਦੂਜੇ ਤੋਂ ਪੁਆਇੰਟਸ ਹੁਣ ਵੀ ਲੈਦੀ ਇਸ ਲਈ ਤੇ ਸੀ ਤੇ ਕਦੇ ਜੇ ਕੋਈ ਨਾਲ ਸਮਝਾਵੇ ਪ੍ਰੈਕਟੀਕਲ ਤੇ ਫਿਰ ਪਾਪਾ ਨੂੰ ਆਪਾਂ ਫੜ ਲਈਦਾ ਸੀ ਕਿ ਸਮਝਾਉ ਹੁਣ ਅੱਗੇ ਜੇ ਪੜਾਉਂਦੇ ਪਏ ਹੋ। ਬਿਲਕੁਲ ਹਾਂਜੀ ਹਾਂਜੀ ਡਾਇਰੈਕਟਰ ਹੋਈ। ਉਹ ਨਾਲ ਵੀ ਕਹਿੰਦੇ ਰਹੇ ਸੀ ਉਹ ਲੱਗੇ ਸਿਸਟਰਸ ਐਂਡ ਫਰੈਂਡਸ ਉਹਦਾ ਵੀ ਸਿਲਕਾਣਾ ਮੇਰੇ ਸਿਸਟਰ ਵੀ ਲਿ ਗਈ ਫਰੈਂਡ ਵੀ ਸਿਚਾ ਨਹੀਂ ਆਉਂਦੀ। ਆ ਮਤਲਬ ਮੇਰੇ ਫਰੈਂਡ ਤੇ ਮੇਰੇ ਫਰੈਂਡਸ ਵੀ ਬੌਂਡਿੰਗ ਮੈਂ ਮਦਨਤ ਛੱਲੀਆਂ ਵਰਗੀ ਹੋਈ ਹੈ। ਉਹਦੇ ਚੁਣਾਵ ਵੀ ਬਹੁਤ ਵਧੀਆ ਸੱਤ ਸੋਲੇ ਦੇ ਪੇਪਰ ਦਿੱਤੇ ਗੁਣਾ ਕਲੀਅਰ ਕੀਤੇ। ਪਰ ਉਹ ਦੋਨਾਂ ਨੂੰ ਕਿਹਾ ਜਾ ਰਿਹਾ ਕਿ ਅੱਗੇ ਕਿਹੜੀਆਂ ਸਟੋਰੀਆਂ ਦੇ ਡਾਇਰੈਕਟਰ ਬਣਨਗੇ। ਕੀ ਕੀ ਐਫਰਟ ਤੁਹਾਡੇ ਸੀਗੇ ਕਿ ਤੁਸੀਂ ਚੇਨ ਨੂੰ ਮੋਟੀਵੇਟ ਕੀਤਾ ਬੇਟੀ ਲਈ ਤੇਰੀ ਨਾਲ ਇੱਕ ਚੈਲੰਜ ਚੈਲੰਜ ਦਾ ਬਹੁਤ ਹੱਡਾ। ਉਹਨੂੰ ਬਹੁਤ ਮਦਦ ਕਰਾਂਗੇ। ਪਰ ਉਹਦੇ ਨਾਲ ਨਾਲ ਪਾਈਸ ਨੂੰ ਪੜਾਉਣਾ ਦੇਖੋ ਡਾਇਰੈਕਟਰ ਮੈਂ ਤਾਂ ਸੋਚ ਵੀ ਨਹੀਂ ਸਕਦਾ ਵੀ ਮੈਂ ਡਾਇਰੈਕਟਰ ਬਣ ਜਾਵਾਂ ਡਾਇਰੈਕਟਰ ਤੋਂ ਉੱਪਰ ਵਾਲਾ ਹੀ ਹੈ ਜਿਹਨਾਂ ਇਸ ਕਾਬਲ ਬਣਾਇਆ ਤੁਸੀਂ ਅੱਜ ਮੇਰੀ ਸਟੋਰੀ ਕਰ ਰਹੇ ਹੋ ਇੱਥੇ ਸਾਰੇ ਜਣੇ ਬੈਠ ਕੇ ਪਰ ਮੈਂ ਆਪਣੇ ਆਪ ਨੂੰ ਇਸ ਕਾਬਲ ਨਹੀਂ ਸਮਝਦਾ ਮੇਨ ਇਹ ਹੈ ਵੀ ਹੁਣ ਜਿਹੜੀ ਚੀਜ਼ ਆਪਾਂ ਇੱਥੇ ਕਵਰ ਕਰ ਰਹੇ ਹਾਂ ਮੇਨ ਉਹ ਇਹਨੂੰ ਐਜ਼ ਅ ਮੋਟੀਵੇਸ਼ਨਲ ਸਟੋਰੀ ਤੁਸੀਂ ਅੱਗੇ ਲੈ ਕੇ ਚੱਲੋ ਬਈ ਇਹੋ ਜੇ ਕਈ ਬੱਚੇ ਹੋਣਗੇ ਜਿਨ੍ਹਾਂ ਦਾ ਲਾਈਫ ਦੇ ਵਿੱਚ ਬਹੁਤ ਉਸ ਸਟਰਗਲ ਕਰ ਰਹੇ ਨੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਗਾ ਬਈ ਜੇ ਬੁਰੀ ਐਫਰਟ ਲਾ ਕੇ ਪੂਰੇ ਤੁਸੀਂ ਸ਼ਿੱਦਤ ਨਾਲ ਕੋਈ ਕੰਮ ਜੇ ਫੜ ਲਓ ਕੋਈ ਤੋਂ ਪੋਸੀਬਲ ਨਹੀਂ ਹੈਗਾ ਵੀ ਉਹ ਨਾ ਹੋ ਸਕੇ ਕਿਸੇ ਵੀ ਕੰਮ ਨੂੰ ਹੀ ਆਪਾਂ ਜੇ ਸ਼ੁਰੂ ਕਰ ਲਈਏ ਇਸ ਇੱਕ ਓਟ ਆਸਰਾ ਪ੍ਰਭੂ ਦਾ ਲੈ ਕੇ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਉਹ ਤਾਂ ਆਪਣੇ ਨਾਲ ਹੀ ਹੈ ਹਮੇਸ਼ਾ ਹੀ ਆਪਣੇ ਨਾਲ ਰੰਦਾ ਪਰ ਅੰਦਰੋਂ ਇੱਕ ਡਰਿਲਡ ਜਿਸ ਨੂੰ ਆਪਾਂ ਕਹਿੰਦੇ ਨਿਸ਼ਚੇ ਬੰਦਾ ਕਰ ਲਵੇ ਜੋ ਸੋਚ ਲਵੇ ਜੋ ਕੁਝ ਕਰਨਾ ਹੈ ਤੇ ਨਾਥਿੰਗ ਇਜ਼ ਇੰਪੋਸੀਬਲ ਕੁਝ ਵੀ ਆਪਣੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਹੋ ਨਹੀਂ ਸਕਦਾ। ਅੱਜ ਵਾਈਫ ਦਾ ਜਿੰਨਾ ਇਹ ਲੇਡੀ ਜਿਹੜਾ ਕੰਟਰੋਲ ਹੋਦਾ ਬੱਚੇ ਨੂੰ ਪੜਾਉਣਾ ਉਹ ਤਾਂ ਘਰ ਦਾ ਸਾਰਾ ਕਸ਼ਟ ਹੁੰਦਾ। ਹਾਂਜੀ। ਉਹ ਤੁਹਾਡੀ ਇੱਛਾ ਸੀ ਕਿ ਗ੍ਰੈਜੂਏਸ਼ਨ ਨਹੀਂ ਹੋ ਜਾਂਦੀ। ਹਾਂਜੀ। ਦੇਖੋ ਇਹਦੇ ਵਾਸਤੇ ਮੇਰੀ ਫੈਮਿਲੀ ਜਿਹੜੀ ਹੈ ਮੇਰੇ ਫਾਦਰ ਮਦਰ ਮਤਲਬ ਇਹਦੇ ਚਾਚਾ ਚਾਚੀ ਸਾਰਿਆਂ ਦੀ ਸਪੋਰਟ ਜੇ ਨਾ ਮਿਲਦੀ ਤੇ ਮਤਲਬ ਕਿਸੇ ਇੱਕ ਦੀ ਵੀ ਨਾ ਮਿਲਦੀ ਤੇ ਉਹ ਸ਼ਹਿਰ ਦਸੀ ਇਸ ਮੁਕਾਮ ਤੇ ਅੱਜ ਨਾ ਪਹੁੰਚ ਸਕਿਆ ਉਹ ਉਹਨੇ ਬਰੇਲ ਬਰੇਲ ਲੈਂਗੁਏਜ ਜਿਹੜੀ ਉਹ ਆਪਣੇ ਆਪ ਦੇ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੱਡੀ ਕਮਨੀ ਹੈ ਇਹ ਛੋਟੀ ਸੀਗੀ ਉਦੋਂ ਇਹਨੇ ਬਰੇਲ ਲੈਂਗੁਏਜ ਸਿੱਖੀ ਮੇਰੀ ਵਾਈਫ ਨੇ ਉਹ ਇਹਨੂੰ ਬਰੇਲ ਚ ਪੜਨਾ ਪੜਾਉਂਦੀ ਰਹੀ ਆ ਫਿਰ ਇਹਦੇ ਸਾਰੇ ਨੋਟਸ ਟਾਈਪ ਕਰਨੇ ਜੇ ਚਾਚੀ ਦੀ ਸਪੋਰਟ ਨਾ ਹੋਵੇ ਤੇ ਉਹ ਅੱਗੇ ਨਹੀਂ ਵਧ ਸਕਦੀ ਮੈਨੂੰ ਮੇਰੇ ਬ੍ਰਦਰ ਦੀ ਸਪੋਰਟ ਨਾ ਹੋਵੇ ਤੇ ਮੈਂ ਅੱਗੇ ਨਹੀਂ ਜਾ ਸਕਦਾ ਮਤਲਬ ਹਰ ਚੀਜ਼ ਇਹ ਇੱਕ ਇਹੋ ਜਿਹਾ ਸਾਡੀ ਜੁਆਇੰਟ ਫੈਮਿਲੀ ਹੈ ਮਤਲਬ ਉਹਦੇ ਕਰਕੇ ਆਪਾਂ ਨੂੰ ਇੰਨੀ ਕਿਸੇ ਚੀਜ਼ ਦੀ ਤਕਲੀਫ ਆਈ ਨਹੀਂ ਅਸੀਂ ਸਾਰੇ ਲੋਕ ਜਿਹੜੇ ਇੱਥੇ ਬੈਠੇ ਹੋਏ ਆ ਨਹੀਂ ਜਾ ਕੇ ਕਿਹੜੇ ਅੱਜ ਅੱਜ ਪੇਪਰ ਹੈ ਜਾਂ ਵਿੜ ਦਾ ਪੇਪਰ ਆ ਕੋਲਜ ਸ਼ਟਲ ਜਾਣਾ ਹੈ ਹਾਂਜੀ ਤੇ ਤੁਸੀਂ ਕਿ ਤੁਹਾਨੂੰ ਲੱਗਿਆ ਕਿ ਅੱਜ ਬਾਈ ਸਭ ਨੇ ਨਹੀਂ ਕੋਦਾ ਇਹ ਤਾਂ ਬਿਲਕੁਲ ਸਹੀ ਗੱਲ ਹੈ ਤੁਹਾਡੀ ਮਤਲਬ ਕਈ ਵਾਰੀ ਤਾਂ ਮਤਲਬ ਆਲਸ ਜੇ ਮੈਂ ਕਹਾਂ ਤਾਂ ਮੈਂ ਇਹਦੇ ਦੇ ਹਿਸਾਬ ਨਾਲ ਮੈਂ ਆਲਸੀ ਹਾਂ ਬਹੁਤ ਜ਼ਿਆਦਾ ਆਲਸੀ ਹਾਂ ਪਰ ਜੋ ਇਹਨਾਂ ਦੀ ਹਿੰਮਤ ਹੈ ਦੋਵਾਂ ਦੀ ਮਾਮਾ ਦੀ ਆਂਦੀ ਸਵੇਰੇ ਉੱਠ ਕੇ ਪਹਿਲਾਂ ਨਿਤਨੇਮ ਕਰਕੇ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਘਰ ਦੇ ਕੰਮ ਕਰਨੇ ਸਾਡੇ ਕੋਲ ਅੱਜ ਇੱਕ ਕੰਮ ਨਹੀਂ ਆਉਂਦਾ ਤੇ ਇਹ ਸਾਰੇ ਕੰਮ ਜਿਹੜਾ ਨੇ ਕੀਤੇ ਹੈ ਉਹ ਬਿਨਾਂ ਉਹਦੀ ਕਿਰਪਾ ਤੋਂ ਨਹੀਂ ਪੋਸੀਬਲ ਸਾਹਿਬ ਜੀ ਸਾਹਿਬ ਅੱਜ ਇੱਕ ਸਾਧਨ ਮੈਂ ਉਸ ਪ੍ਰਭੂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਮਤਲਬ ਮਤਲਬ ਤੁਸੀਂ ਇਹ ਕਹੋ ਵੀ ਸੋਚ ਵੀ ਨਹੀਂ ਸਕਦਾ ਤੁਸੀਂ ਵੀ ਮੈਂ ਇਸ ਹੱਦ ਤੱਕ ਜਿਹੜਾ ਤੁਹਾਨੂੰ ਲੈ ਕੇ ਆਇਆ ਹੈ ਬਹੁਤ ਬਹੁਤ ਹਰ ਇਨਸਾਨ ਦਾ ਸੁਪਨਾ ਹੁੰਦਾ ਹੈ ਜਿਆਦਾ ਜਿਆਦਾ ਬਣਨਾ ਮੈਂ ਕਹਿੰਦੇ ਵਿਆਹ ਤੋਂ ਬਾਅਦ ਜਿਹੜਾ ਸੁਪਨਾ ਥੋੜਾ ਢੁੱਟ ਗਿਆ ਪਰ ਇਹ ਛੋਟੀ ਸੀ ਗੱਲ ਉਹਦਾ ਸੁਪਨਾ ਪੂਰਾ ਕੀਤਾ ਤੁਸੀਂ ਹਾਂਜੀ ਬਿਲਕੁਲ ਇਹ ਬਹੁਤ ਬਿਲਕੁਲ ਬਹੁਤ ਵਧੀਆ ਮਹਿਸੂਸ ਹੋ ਰਿਹਾ ਬਹੁਤ ਵਧੀਆ ਲੋਕਾਂ ਨੂੰ ਡਿਗਰੀ ਲੈਂਦੇ ਹੋਏ ਦੇਖਦੇ ਸੀਗੇ ਨਾ ਤਾਂ ਉਦੋਂ ਮੇਰੀ ਇੱਕ ਇੱਛਾ ਹੁੰਦੀ ਸੀ ਵੀ ਮੈਂ ਮੇਰੀ ਇੱਕ ਅਖੀਰਲੀ ਇੱਛਾ ਇਹੀ ਸੀ ਵੀ ਬਸ ਮੈਂ ਦੋਵਾਂ ਨੂੰ ਇਹਨਾਂ ਨੂੰ ਡਿਗਰੀ ਲੈਂਦੇ ਹੋਏ ਦੇਖ ਲਵਾਂ ਬਸ